ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon Facebook page. Page ਵੇਖਣ ਵਾਲੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਕੋਈ ਪੇਜ ਸਾਡੇ ਮਤਲਬ ਵਿਚਾਰ ਪ੍ਰਤੀ ਕੋਈ ਵੀ ਤੁਹਾਡੇ ਕੋਲ ਸੁਝਾਅ ਜਾਂ ਵਿਚਾਰ ਹੈਗਾ ਤਾਂ ਸਾਨੂੰ ਪਲੀਜ਼ ਤੁਸੀਂ ਇਨਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਿਆ ਕਰੋ। ਅੱਜ ਆਪਾਂ ਵਿਚਾਰ ਚਰਚਾ ਕਰਦੇ ਹਾਂ ਬਖਤੌਰ ਸਿੰਘ ਢਿੱਲੋਂ ਨਾਲ, ਜਿਹੜੇ ਸੀਨੀਅਰ ਜਰਨਲਿਸਟ ਨੇ, ਬਹੁਤ ਹੀ ਮਤਲਬ ਗੂਗਲ ਬਾਬਾ ਜੀ ਹੈ ਸਾਡੇ। ਇਹਨਾਂ ਤੋਂ ਅੱਜ ਆਪਾਂ ਵਿਚਾਰ ਚਰਚਾ ਕਰਦੇ ਹਾਂ। ਮੁੱਦਾ ਹੈਗਾ ਸਰ, ਗੱਲਬਾਤ ਹੈਗੀ ਆਪਣੀ, ਨਰਿੰਦਰ ਮੋਦੀ ਨੇ ਇੱਕ ਦਾਅਵਾ ਕੀਤਾ ਸੀ ਵੀ ਜਿਹੜੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨੂੰ ਲੈ ਕੇ ਹੈ, ਆਰਐਸਐਸ ਨੇ ਵਰਕਰਾਂ ਨੇ ਸਿੱਖਾਂ ਨੂੰ ਆਪਦੇ ਘਰਾਂ ਵਿੱਚ ਪਨਾਹ ਦਿੱਤੀ ਹੈ। ਕੀ ਇਹ ਦਾਅਵਾ ਠੀਕ ਹੈ ਜਾਂ ਕੀ ਹੈ ਇਹ ਮਾਮਲਾ? ਇਹਦੇ ਬਾਰੇ ਸਾਨੂੰ ਥੋੜਾ ਜਿਹਾ।
ਦੇਖੋ, ਆਰਐਸਐਸ ਸੌ ਸਾਲ ਦੀ ਹੋ ਚੁੱਕੀ ਹੈ।
ਜੀ।
ਦੁਸਹਿਰੇ ਵਾਲੇ ਦਿਨ
ਅੱਜ ਜੀ, ਜੀ ਜੀ
ਅੱਜ ਤੋਂ ਸੌ ਸਾਲ ਪਹਿਲਾਂ ਆਰਐਸਐਸ ਦੀ ਸਥਾਪਨਾ ਹੋਈ ਸੀ।
ਠੀਕ ਹੈ ਜੀ।
ਆਰਐਸਐਸ ਨੂੰ ਉਸ ਵੇਲੇ ਇਹ ਕਿਹਾ ਗਿਆ ਸੀ ਕਿ ਇਹ ਇੱਕ ਸੱਭਿਆਚਾਰਕ ਜਿਹੜੀ ਹੈ ਆਰਗੇਨਾਈਜੇਸ਼ਨ ਹੈ, ਸੱਭਿਆਚਾਰਕ ਆਰਗੇਨਾਈਜੇਸ਼ਨ ਹੈ, ਇਹ ਗੱਲ ਕਹੀ ਗਈ ਸੀ।
ਜੀ ਸੱਭਿਆਚਾਰਕ ਜੀ।
ਆਰਐਸਐਸ ਦੇ ਜਿਹੜੇ ਮੁਖੀ ਸੀ, ਉਹਨਾਂ ਦੀ ਸ਼ੁਰੂਆਤ ਕਾਂਗਰਸ ਪਾਰਟੀ ਦੇ ਵਿੱਚ ਸੀ।
ਮੁਖੀ ਸੀਗੇ ਸ਼ੁਰੂ ਚ ਜਦੋਂ, ਠੀਕ ਹੈ ਜੀ,
ਮਹਾਤਮਾ ਗਾਂਧੀ ਦੇ ਨਾਲ ਉਹਨਾਂ ਦੇ ਮਤਭੇਦ ਹੋ ਗਏ ਸੀ ਔਰ ਬਾਅਦ ਦੇ ਵਿੱਚ ਫਿਰ ਉਹ ਬਾਹਰ ਨਿਕਲ ਗਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੇ ਉੱਤੇ ਕੁਝ ਦੋਸ਼ ਲੱਗ ਗਏ ਸੀ ਸ਼ਾਇਦ ਕਤਲ ਵਗੈਰਾ ਦੇ, ਤੇ ਨਤੀਜਾ ਇਹ ਹੋਇਆ ਸੀ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜੇਲ੍ਹ ਦੇ ਵਿੱਚ ਸੀ। ਇਹ ਦੌਰ ਸੀ ਉੱਨੀ ਸੌ ਵੀਹ ਦਾ, ਉੱਨੀ ਸੌ ਵੀਹ ਦਾ, ਵੀਹ ਤੋਂ ਲੈ ਕੇ ਤੀਹ ਦੇ ਦਰਮਿਆਨ।
ਉੱਨੀ ਸੌ ਵੀਹ ਦਾ ਜੀ, ਵੀਹਵੇਂ ਦਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਤਾਂ ਇਹ ਉਹੀ ਟਾਈਮ ਸੀ ਜਦੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਆ ਰਾਜਗੁਰੂ ਤੇ ਸੁਖਦੇਵ, ਉਹਨਾਂ ਦੇ ਖਿਲਾਫ ਵੀ ਮੁਕੱਦਮੇ ਚੱਲਦੇ ਸੀ।
ਭਗਤ ਸਿੰਘ ਵਰਗੇ ਮੁਕੱਦਮੇ ਦਾ, ਠੀਕ ਹੈ ਜੀ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਜਦੋਂ ਫਾਂਸੀ ਦਿੱਤੀ ਗਈ ਹੈ, ਫਾਂਸੀ ਦੇਣ ਦਾ ਜਿਹੜਾ ਫੈਸਲਾ ਹੋਇਆ ਸੀ ਉਹ ਕਿਸੇ ਅਦਾਲਤ ਨੇ ਨਹੀਂ ਕੀਤਾ, ਇੱਕ ਟ੍ਰਿਬਿਊਨਲ ਨੇ ਕੀਤਾ ਸੀ।
ਜੀ ਜੀ ਅੱਛਾ ਜੀ।
ਤਾਂ ਉਹਨਾਂ ਨੇ ਉਸ ਵੇਲੇ ਇਹ ਗੱਲ ਕਹੀ ਸੀ ਕਿ ਮੈਨੂੰ ਜੇ ਸਾਨੂੰ ਫਾਂਸੀ ਨਾ ਦਿੱਤੀ ਜਾਵੇ, ਕਿਉਂਕਿ ਸਾਡੇ ਤੇ ਜਿਹੜਾ ਮੁਕੱਦਮਾ ਚਲਾਇਆ ਉਹਦੇ ਵਿੱਚੋਂ ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਅਸੀਂ ਅੰਗਰੇਜ਼ ਹਕੂਮਤ ਦੇ ਖਿਲਾਫ ਹਥਿਆਰਬੰਦ ਅੰਦੋਲਨ ਕੀਤਾ ਹੈ, ਹਥਿਆਰਬੰਦ ਬਗਾਵਤ ਕੀਤੀ ਹੈ, ਇਸ ਲਈ ਅਸੀਂ ਬਾਗੀ ਹਾਂ, ਜੰਗੀ ਕੈਦੀ ਹਾਂ, ਤੇ ਜੰਗੀ ਕੈਦੀਆਂ ਨੂੰ ਕਦੇ ਫਾਂਸੀ ਨਹੀਂ ਦਿੱਤਾ ਜਾਂਦਾ, ਸਗੋਂ ਜੰਗੀ ਕੈਦੀਆਂ ਨੂੰ ਗੋਲੀਆਂ ਨਾਲ ਉਡਾਇਆ ਜਾਂਦਾ ਹੈ।
ਜੀ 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 ਕੀਤਾ ਜੀ, ਠੀਕ ਹੈ ਜੀ। ਬਗਾਵਤ, ਠੀਕ ਹੈ ਜੀ। ਬਾਗੀ ਹੈ ਜੀ, ਠੀਕ ਹੈ ਜੀ। ਜੀ ਉਡਾਇਆ ਜਾਂਦਾ ਜੀ, ਠੀਕ ਹੈ ਜੀ।
ਤੇ ਸਾਨੂੰ ਕਤਲ ਕਰਨ ਵਾਸਤੇ ਆਰਮੀ ਦਾ ਇੱਕ ਫਾਇਰਿੰਗ ਸਕੁਐਡ ਜਿਹੜਾ ਉਹ ਨਿਯੁਕਤ ਕੀਤਾ ਜਾਵੇ, ਫਾਂਸੀ ਦੇਣ ਦੀ ਬਜਾਏ ਸਾਨੂੰ ਗੋਲੀਆਂ ਨਾਲ ਉਡਾਇਆ ਜਾਵੇ।
ਨਿਯੁਕਤ ਕੀਤਾ, ਗੋਲੀਆਂ ਨਾਲ ਉਡਾਇਆ ਜਾਂਦਾ, ਠੀਕ ਹੈ ਜੀ।
ਇਹਨੂੰ ਕਹਾਂਗੇ ਆਪਾਂ ਇਨਕਲਾਬੀ।
ਇਨਕਲਾਬੀ ਜੀ, ਠੀਕ ਹੈ ਜੀ,
ਜਿਸ ਬੰਦੇ ਨੇ ਕੋਈ ਅਪੀਲ ਨਹੀਂ ਕੀਤੀ ਸੀ, ਕੁਛ ਨਹੀਂ ਕੀਤਾ ਸੀ, ਆਪਣੇ ਸਾਥੀਆਂ ਵੱਲੋਂ ਉਹਨੇ ਚਿੱਠੀ ਲਿਖਤੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਉਹੀ ਸਮਾਂ ਸੀ ਜਦੋਂ ਆਰਐਸਐਸ ਦੇ ਚੀਫ ਹੈਡਗੇਵਾਰ ਸਾਹਿਬ ਉਹ ਵੀ ਜੇਲ੍ਹ ਦੇ ਵਿੱਚ ਸੀ।
ਠੀਕ ਹੈ ਜੀ। ਜੀ ਠੀਕ ਹੈ ਜੀ, ਉਸ ਸਮੇਂ
ਉਹਨਾਂ ਨੇ ਜੇਲ੍ਹ ਦੇ ਵਿੱਚੋਂ ਫਿਰ ਉਸ ਵੇਲੇ ਚਿੱਠੀਆਂ ਲਿਖੀਆਂ ਸੀ ਅੰਗਰੇਜ਼ ਸਰਕਾਰ ਨੂੰ ਕਿ ਮੈਂ ਤੁਹਾਡਾ ਤਾਬਿਆਦਾਰ ਹਾਂ, ਮੈਂ ਤੁਹਾਡਾ ਸੇਵਕ ਹਾਂ, ਮੈਨੂੰ ਜੇਲ੍ਹ ਚੋਂ ਬਾਹਰ ਕੱਢ ਲਓ।
ਜੀ। ਜੀ ਜੀ ਸੇਵਕਾਂ ਜੀ, ਠੀਕ ਹੈ ਜੀ।
ਜੇਲ੍ਹ ਦੇ ਵਿੱਚ ਜੇ ਮੈਂ ਰਹਿਣਾ ਤਾਂ ਮੈਂ ਤੁਹਾਡਾ ਕਿਸੇ ਕਿਸਮ ਦਾ ਕੋਈ ਫਾਇਦਾ ਨਹੀਂ ਕਰ ਸਕਦਾ।
ਜੀ
ਅਗਰ ਤੁਸੀਂ ਮੈਨੂੰ ਜੇਲ੍ਹ ਚੋਂ ਬਾਹਰ ਕੱਢੋਗੇ ਤਾਂ ਮੈਂ ਤੁਹਾਡੇ ਲਈ ਬੜਾ ਫਾਇਦੇਮੰਦ ਸਾਬਤ ਹੋ ਸਕਦਾ।
ਹੋ ਸਕਦਾ, ਠੀਕ ਹੈ ਜੀ।
ਅੰਗਰੇਜ਼ਾਂ ਨੇ ਫਿਰ ਉਹਨੂੰ ਬਾਹਰ ਕੱਢਤਾ ਸੀ।
ਠੀਕ ਹੈ ਸਰ।
ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਰਾਜੀ ਰਾਹੁਲ ਗਾਂਧੀ ਦੇ ਖਿਲਾਫ ਕੁਝ ਮੁਕੱਦਮੇ ਚੱਲਦੇ ਹੈ, ਉਹਨਾਂ ਦੇ ਵਿੱਚੋਂ ਇੱਕ ਮੁਕੱਦਮਾ ਇਹ ਵੀ ਚੱਲਦਾ ਹੈ ਕਿ ਉਹਨੇ ਹੈਡਗੇਵਾਰ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਉਹ ਅੰਗਰੇਜ਼ਾਂ ਦਾ ਪਿੱਠੂ ਸੀ, ਅੰਗਰੇਜ਼ ਭਗਤ ਸੀ ਔਰ ਦੇਸ਼ ਦੀ ਆਜ਼ਾਦੀ ਨਾਲ ਉਸ ਬੰਦੇ ਨੇ ਵਫਾ ਨਹੀਂ ਕਮਾਈ, ਇਹ ਗੱਲ ਕਹੀ ਸੀ।
ਬਹੁਤ ਜ਼ਿਆਦਾ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਕਿ ਨਹੀਂ ਕਮਾਈ। ਠੀਕ ਹੈ ਜੀ।
ਤਾਂ ਉਹਦੇ ਖਿਲਾਫ ਮਾਨਹਾਨੀ ਦਾ ਇੱਕ ਕੇਸ ਦਰਜ ਕੀਤਾ ਹੋਇਆ ਹੈ।
ਦਰਜ ਕਰ ਲਿਆ। ਠੀਕ ਹੈ ਜੀ।
ਉਹ ਕੇਸ ਜਿਹੜਾ ਹੈਗਾ ਅਦਾਲਤ 'ਤੇ ਚੱਲ ਰਿਹਾ ਹੈ ਤੇ ਅਦਾਲਤ ਨੇ ਵੀ ਇੱਕ ਵਾਰੀ ਕਹਿਤਾ ਸੀ ਰਾਹੁਲ ਗਾਂਧੀ ਨੂੰ ਕਿ ਉਹ ਤਾਂ ਵੱਡਾ ਦੇਸ਼ ਭਗਤ ਸੀ, ਤੁਸੀਂ ਇਹ ਗੱਲ ਕਿਉਂ ਕਹੀ?
ਚੱਲ ਰਿਹਾ ਜੀ। ਕਿਉਂ ਕਹੀ? ਠੀਕ ਹੈ ਜੀ।
ਦੇਸ਼ ਭਗਤ ਆਪਾਂ ਉਸ ਬੰਦੇ ਨੂੰ ਕਿਵੇਂ ਕਹਾਂਗੇ ਜਿਹੜਾ ਅੰਗਰੇਜ਼ਾਂ ਤੋਂ ਭੀਖ ਮੰਗਦਾ ਹੈ?
ਭੀਖ ਮੰਗਦਾ, ਬਿਲਕੁਲ ਬਿਲਕੁਲ
ਦੇਸ਼ ਭਗਤ ਤਾਂ ਉਹ ਬੰਦੇ ਹੈ ਭਗਤ ਸਿੰਘ ਹੋਰੇ ਜਿਹੜੇ ਕਹਿੰਦੇ ਆਜ਼ਾਦੀ ਦੀ ਖਾਤਰ ਲੜ ਰਹੇ ਆ, ਸਾਨੂੰ ਮਾਰਨ ਵਾਸਤੇ ਫਾਇਰਿੰਗ ਸਕੁਐਡ ਬਣਾਇਆ ਜਾਵੇ।
ਜੀ। ਬ- ਬਣਾਇਆ ਜਾਵੇ ਜੀ।
ਇੱਕ ਤਾਂ ਕੱਲ ਉਹਨਾਂ ਨੇ ਇਹ ਗੱਲ ਕਹੀ ਹੈ ਮੋਦੀ ਸਾਹਿਬ ਨੇ, ਜਦੋਂ ਸਾਡੇ ਕੇਂਦਰ ਸਰਕਾਰ ਦਾ ਜਿਹੜਾ ਸੱਭਿਆਚਾਰਕ ਮੰਤਰਾਲਾ ਹੈ, ਜਿਹੜੀ ਆਪਾਂ ਇਹਨੂੰ ਕਹਿੰਦੇ ਕਲਚਰਲ ਮਿਨਿਸਟਰੀ, ਉਹਦੇ ਵੱਲੋਂ ਆਰਐਸਐਸ ਦੇ ਸੌ ਸਾਲ ਪੂਰੇ ਹੋਣ ਤੇ ਇੱਕ ਸਮਾਗਮ ਕਰਵਾਇਆ ਗਿਆ ਸੀ।
ਜੀ। ਜੀ। ਮਿਨਿਸਟਰੀ ਜੀ, ਠੀਕ ਹੈ ਜੀ। ਸਮਾਗਮ ਕੀਤਾ, ਠੀਕ ਹੈ ਜੀ, ਕੱਲ ਹੋਇਆ
ਉਸ ਸਮਾਗਮ ਨੂੰ ਸੰਬੋਧਨ ਕੀਤਾ ਸੀ ਪ੍ਰਧਾਨ ਮੰਤਰੀ ਨੇ। ਉਦੋਂ ਉਹਨਾਂ ਨੇ ਕਿਹਾ ਸੀ ਕਿ ਆਰਐਸਐਸ ਜਿਹੜੀ ਬੜੀ ਸ਼ਾਂਤੀ ਪਸੰਦ ਹੈ, ਆਰਐਸਐਸ ਜਿਹੜੀ ਹੈ ਬੜੀ ਧਰਮ ਨਿਰਪੱਖ ਹੈ, ਆਰਐਸਐਸ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਯੋਗਦਾਨ ਪਾਇਆ ਹੈ ਤੇ ਆਰਐਸਐਸ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਵੇਲੇ ਸਿੱਖਾਂ ਦੀ ਬੜੀ ਮਦਦ ਕੀਤੀ।
ਜੀ ਜੀ। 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 ਮਦਦ ਕੀਤੀ ਹੈ।
ਇਹ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮੈਂ ਇੰਨੀ ਕੁ ਗੱਲ ਤਾਂ ਤੁਹਾਨੂੰ ਦੱਸਤੀ ਕਿ ਆਰਐਸਐਸ ਦੇ ਚੀਫ ਹੈ ਜਿਹੜੀ, ਉਹਨਾਂ ਨੇ ਕਿੰਨੀ ਕੁ ਆਜ਼ਾਦੀ ਦੀ ਲੜਾਈ ਦੀ ਖਾਤਰ ਕੈਦ ਕੱਟੀ ਹੈ, ਉਹਦੇ ਵਿੱਚ ਉਹ ਮਾਫੀਆ ਮੰਗੀ ਜਾਂਦੇ ਹੈ।
ਜੀ। ਯੋਗਦਾਨ ਜੀ। ਮਾਫੀ ਮੰਗੀ ਜਾਂਦੇ, ਬਿਲਕੁਲ
ਇਹ ਹੁਣ ਔਨ ਰਿਕਾਰਡ ਜੇ ਆਪੋਜੀਸ਼ਨ ਦਾ ਲੀਡਰ ਇਹ ਗੱਲ ਕਹਿੰਦਾ ਹੈ, ਜਿਹਦੇ ਖਿਲਾਫ ਮੁਕੱਦਮਾ ਵੀ ਚੱਲੀ ਜਾਂਦਾ, ਮੇਰਾ ਖਿਆਲ ਹੈ ਵੀ ਹੋਰ ਸਬੂਤ ਦੀ ਕੋਈ ਲੋੜ ਨਹੀਂ।
ਜੀ। ਲੋੜ ਨਹੀਂ।
ਰਹੀ ਗੱਲ ਜਿੱਥੋਂ ਤੱਕ ਆਰਐਸਐਸ ਨੂੰ ਇਹ ਕਿਹਾ ਕਿ ਇਹ ਪੰਥ ਰਹਿਤ ਹੈ, ਮਤਲਬ ਕਿਸੇ ਫਿਰਕੇ ਵਿਸ਼ੇਸ਼ ਦੀ ਨਹੀਂ।
ਜੀ। ਨਹੀਂ।
ਆਰਐਸਐਸ ਦਾ ਉਹ ਧਿਰ ਹੈ ਜਿਹੜੀ ਆਰਐਸਐਸ ਕਹਿੰਦੀ ਇੱਕ ਦੇਸ਼, ਇੱਕ ਝੰਡਾ, ਇੱਕ ਵਿਧਾਨ ਹੋਵੇ।
ਅੱਛਾ ਜੀ।
ਸਾਡਾ ਜਿਹੜਾ ਸੰਵਿਧਾਨ ਹੈ ਉਹ ਸੈਕੂਲਰ ਸੰਵਿਧਾਨ ਹੈ, ਲੇਕਿਨ ਆਰਐਸਐਸ ਨੇ ਲੰਬਾ ਸਮਾਂ ਇਸ ਸੰਵਿਧਾਨ ਨੂੰ ਸੰਵਿਧਾਨ ਨਹੀਂ ਸੀ ਮੰਨਿਆ।
ਜੀ। ਜੀ। ਨਹੀਂ ਮੰਨਿਆ ਸੀਗਾ ਜੀ, ਬਿਲਕੁਲ
ਬਾਅਦ ਦੇ ਵਿੱਚ ਉਹਨਾਂ ਨੇ ਬੇਸ਼ੱਕ ਜਿਹੜੀ ਹੈਗੀ ਉਹਨਾਂ ਦੀ ਜਿਹੜੀ ਪਾਰਟੀ ਸੀ ਜਨਸੰਘ, ਉਹ ਚੋਣਾਂ ਵੀ ਲੜਦੀ ਰਹੀ ਹੈ ਸੰਵਿਧਾਨ ਦੇ ਮਤਹਿਤ, ਭਾਰਤੀ ਜਨਤਾ ਪਾਰਟੀ ਵੀ ਚੋਣਾਂ ਲੜਦੀ ਰਹੀ ਹੈ।
ਜੀ। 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 ਲੜਦੀ ਰਹੀ ਹੈ
ਇਹਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਕਿ ਆਰਐਸਐਸ ਨੇ ਸੰਵਿਧਾਨ ਨੂੰ ਨਹੀਂ ਮੰਨਿਆ ਸੀ, ਬਹੁਤ ਲੰਬਾ ਸਮਾਂ ਆਰਐਸਐਸ ਨੇ ਆਪਣੇ ਹੈੱਡਕੁਆਟਰ ਨਾਗਪੁਰ ਦੇ ਵਿੱਚ ਆਜ਼ਾਦੀ ਦਿਵਸ ਦੇ ਉੱਤੇ ਤਿਰੰਗਾ ਝੰਡਾ ਨਹੀਂ ਸੀ ਚੜਾਇਆ।
ਜੀ। ਨਾਗਪੁਰ ਦੇ ਵਿੱਚ ਅੱਛਾ ਜੀ।
ਇਹ ਤਿਰੰਗਾ ਝੰਡਾ ਹੁਣ ਚੜਾਉਣ ਲੱਗੀ ਹੈ।
ਹੋਣ ਲੱਗੇ।
ਇਹਦੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹਨਾਂ ਦੀ ਜਿਹੜੀ ਸੋਚ ਆ ਉਹ ਕਿੰਨੀ ਸੈਕੂਲਰ ਹੈ।
ਕਿੰਨੀ ਕੁ ਸੈਕੂਲਰ ਹੈ।
ਉਹਦੇ ਨਾਲ ਨਾਲ ਫਿਰ ਉਹ ਕਹਿੰਦੇ ਆ ਵੀ ਸਿੱਖਾਂ ਦੀ ਬੜੀ ਮਦਦ ਕੀਤੀ ਆਰਐਸਐਸ।
ਹਾਂ ਬਿਲਕੁਲ ਜੀ, ਬਿਆਨ ਦਿੱਤਾ ਨਾ
ਇਹਦੇ ਵਾਸਤੇ ਤਾਂ ਮੈਂ ਤੁਹਾਨੂੰ ਦੋ ਤਿੰਨ ਮਿਸਾਲਾਂ ਦੇਣੀਆਂ ਚਾਹੂੰਗਾ।
ਜੀ।
ਇੱਕ ਮਿਸਾਲ ਤਾਂ ਇਹ ਹੈ ਕਿ ਜਦੋਂ ਪੰਜਾਬ ਦੇ ਵਿੱਚ ਗੜਬੜ ਚੱਲਦੀ ਸੀ, ਉਦੋਂ ਹਰਬੰਸ ਲਾਲ ਖੰਨਾ ਨਾਂ ਦਾ ਇੱਕ ਵਿਅਕਤੀ ਸੀ, ਹਾਂ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੀਡਰ ਸੀ, ਅੰਮ੍ਰਿਤਸਰ ਦਾ ਰਹਿਣ ਵਾਲਾ ਸੀ।
ਜੀ। ਹਰਬੰਸ ਲਾਲ ਖੰਨਾ, ਠੀਕ ਹੈ ਜੀ। ਲੀਡਰ ਸੀ, ਠੀਕ ਹੈ ਜੀ।
ਉਸ ਬੰਦੇ ਨੇ ਰੇਲਵੇ ਸਟੇਸ਼ਨ ਤੇ ਜਾ ਕੇ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਲੱਗਿਆ ਹੋਇਆ ਸੀ, ਉਹ ਮਾਡਲ ਲਾਹਿਆ, ਮਾਡਲ ਨੂੰ ਤੋੜਿਆ, ਮਾਡਲ ਦੇ ਉੱਤੇ ਸਿਗਰਟਾਂ ਸਿੱਟੀਆਂ, ਪੈਰਾਂ ਨਾਲ ਮਤਲੇ ਮਸਲਿਆ ਔਰ ਉਹਨੂੰ ਬਾਅਦ ਦੇ ਵਿੱਚ ਖਾੜਕੂਆਂ ਨੇ ਕਤਲ ਕਰਤਾ ਸੀ।
ਅੱਛਾ ਜੀ। ਬਿਲਕੁਲ ਜੀ, ਬਿਲਕੁਲ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਓ ਮਾਈ, ਅੱਛਾ ਜੀ। ਠੀਕ ਹੈ ਜੀ।
ਫਿਰ ਉਹਦੀ ਯਾਦ ਦੇ ਵਿੱਚ ਉੱਥੇ ਇੱਕ ਖੰਨਾ ਭਵਨ ਬਣਿਆ ਹੋਇਆ ਅੰਮ੍ਰਿਤਸਰ 'ਚ, ਜਿਹੜਾ ਬੀਜੇਪੀ ਦਾ ਹੈੱਡਕੁਆਟਰ ਹੈ।
ਜੀ। ਅੱਛਾ ਜੀ।
ਹੁਣ ਆਪਾਂ ਸਿੱਖਾਂ ਦੀ ਮਦਦ ਕਿੰਨੀ ਕੀਤੀ ਹੈ?
ਅੱਛਾ, ਮੈਂ ਮਦਦ ਕਿੰਨੀ ਕੀਤੀ।
ਸਿੱਖਾਂ ਦਾ ਸਭ ਤੋਂ ਪਵਿੱਤਰ ਸਥਾਨ ਜਿਹੜਾ ਹੈਗਾ, ਮੈਂ ਸਿੱਖਾਂ ਦਾ ਨਹੀਂ ਕਹੂੰਗਾ, ਮਨੁੱਖਤਾ ਦਾ ਕਹੂੰਗਾ, ਜਿਹੜਾ ਪਵਿੱਤਰ ਸਥਾਨ ਆ ਉਹ ਹਰਮੰਦਰ ਸਾਹਿਬ, ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਹੈ।
ਬਿਲਕੁਲ ਜੀ, ਬਿਲਕੁਲ। ਦਰਬਾਰ ਸਾਹਿਬ ਹੈ, ਬਿਲਕੁਲ ਜੀ,
ਜੇ ਦਰਬਾਰ ਸਾਹਿਬ ਦੇ ਮਾਡਲ ਦੀ ਭੰਨਤੋੜ ਕੀਤੀ ਜਾਂਦੀ ਹੈ, ਉਸ ਮਾਡਲ ਨੂੰ ਪੈਰਾਂ ਦੇ ਥੱਲੇ ਲਤੜਿਆ ਜਾਂਦਾ ਤੇ ਸਿਗਰਟਾਂ ਉਹਦੇ ਤੇ ਮਤਲਬ ਸੁੱਟੀਆਂ ਜਾਂਦੀਆਂ, ਇਹ ਤੋਂ ਵੱਧ ਸਿੱਖਾਂ ਨਾਲ ਕੀ ਹੋ?
ਬਿਲਕੁਲ ਜੀ, ਬਿਲਕੁਲ। ਸਿਗਰਟਾਂ, ਬਿਲਕੁਲ ਜੀ, ਬਿਲਕੁਲ। ਕੀ ਹੋਊਗਾ
ਰਹੀ ਗੱਲ ਜਦੋਂ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਹੋਇਆ, ਬਿਨਾਂ ਸ਼ੱਕ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਗਲਤੀਆਂ ਕਾਂਗਰਸ ਪਾਰਟੀ ਦੀ ਗਲਤੀ ਤੋਂ ਹੋਈ ਹੈ।
ਜੀ? ਜੀ।
ਇਹ ਮੰਨਿਆ ਜਾਂਦਾ ਦੁਨੀਆ 'ਚ ਜੇ ਉੱਨੀ ਸੌ ਚੁਰਾਸੀ ਦਾ ਜੇ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਨਾ ਹੁੰਦਾ, ਇੰਦਰਾ ਗਾਂਧੀ ਦਾ ਕਤਲ ਹੁੰਦਾ, ਉਹ ਤੋਂ ਬਾਅਦ ਸਿੱਖ ਕਤਲੇਆਮ ਨਾ ਹੁੰਦਾ, ਤਾਂ ਫਿਰ ਕਦੇ ਵੀ ਉੱਨੀ ਸੌ ਬਾਨਵੇਂ ਦੇ ਵਿੱਚ ਬਾਬਰੀ ਮਸਜਿਦ ਨੂੰ ਨਹੀਂ ਸੀ ਢਾਇਆ ਜਾਣਾ।
ਹਮਲਾ ਹੋਇਆ, ਬਿਲਕੁਲ ਜੀ। ਜੀ। ਜੀ ਨਹੀਂ ਢਾਇਆ ਜਾਣਾ ਸੀ, ਬਿਲਕੁਲ
ਬਾਬਰੀ ਮਸਜਿਦ ਦੇ ਢਾਉਣ ਤੋਂ ਬਾਅਦ ਫਿਰ ਜਿਹੜੇ ਬੰਬੇ ਦੇ ਵਿੱਚ ਬੰਬ ਧਮਾਕੇ ਹੋਏ ਹੈ, ਸੌ ਦੇ ਕਰੀਬ ਲੋਕ ਮਰ ਗਏ ਸੀ, ਉਹ ਨਹੀਂ ਸੀ ਮਰਨੇ ਜੇ ਇਹ ਨਾ ਹੁੰਦਾ।
ਜੀ। ਮਰ ਗਏ ਸੀਗੇ, ਨਹੀਂ ਮਰਨੇ ਸੀਗੇ, ਨਾ ਹੁੰਦਾ।
ਜੇ ਦੋ ਹਜ਼ਾਰ ਜੇ ਜਿਹੜੇ ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਹੋਇਆ, ਜੇ ਆਪਰੇਸ਼ਨ ਬਲੂ ਸਟਾਰ ਨਾ ਹੁੰਦਾ, ਸਿੱਖਾਂ ਦਾ ਕਤਲੇਆਮ ਨਾ ਹੁੰਦਾ, ਬਾਬਰੀ ਮਸਜਿਦ ਨਾ ਢਾਈ ਜਾਂਦੀ, ਜੇ ਬੰਬੇ ਦੇ ਵਿੱਚ ਬੰਬ ਧਮਾਕੇ ਨਾ ਹੁੰਦੇ, ਤੇ ਫਿਰ ਕਦੇ ਵੀ ਜਿਹੜਾ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਹੋਇਆ ਉਹ ਨਹੀਂ ਸੀ।
ਕਤਲੇਆਮ ਹੋਇਆ, ਠੀਕ ਹੈ ਜੀ। ਬਲੂ ਸਟਾਰ ਹੋਇਆ ਜੀ, ਨਾ ਨਾ ਹੁੰਦਾ ਜੀ। ਜੀ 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 ਨਹੀਂ ਹੋਣਾ ਸੀਗਾ।
ਇਹ ਗੱਲਾਂ ਸਾਰੀਆਂ ਆਉਂਦੀਆਂ ਕਿ ਇਹ ਸਾਰੇ ਦਾ ਮੁੱਢ ਜਿਹੜਾ ਹੈਗਾ ਪੰਜਾਬ ਤੋਂ ਵੱਜਿਆ ਹੋਇਆ।
ਪੰਜਾਬ ਤੋਂ ਵਿੱਚ, ਠੀਕ ਹੈ ਜੀ।
ਹੁਣ ਰਹੀ ਗੱਲ ਜਦੋਂ ਸਿੱਖ ਕਤਲੇਆਮ ਹੋਇਆ ਉਦੋਂ ਬਹੁਤ ਸਾਰੇ ਲੋਕ ਮਾਰੇ ਗਏ ਸੀ।
ਜੀ ਜੀ।
ਸਰਕਾਰੀ ਅੰਕੜੇ ਗੱਲ ਕਹਿੰਦੇ ਆ ਕਿ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਹੈ ਸਿੱਖ ਦਿੱਲੀ ਦਿੱਲੀ 'ਚ ਮਾਰੇ ਗਏ ਸੀ।
ਅੱਛਾ ਜੀ, ਬਹੁਤ ਵੱਡਾ।
ਔਰ ਉਹਨਾਂ ਸਿੱਖਾਂ ਦਾ ਕਿਵੇਂ ਪਤਾ ਲੱਗਿਆ?
ਜੀ।
ਬਹੁਤ ਸਾਰੇ ਲੋਕ ਕਹਿੰਦੇ ਕਿ ਉਸ ਵੇਲੇ ਆਰਐਸਐਸ ਦੇ ਕਬਜ਼ੇ ਦੇ ਵਿੱਚ ਸੀਗੇ ਉੱਥੇ ਜਨਤਕ ਵੰਡ ਪ੍ਰਣਾਲੀ ਵਾਲੇ ਡੀਪੂ।
ਜੀ ਡੀਪੂ ਸੀਗੇ ਜੀ,
ਉਹਨਾਂ ਡੀਪੂਆਂ ਦੇ ਦੇ ਕੋਲੇ ਕਿਉਂਕਿ ਸਾਰਾ ਰਿਕਾਰਡ ਹੁੰਦਾ ਹੈ ਕਿਸ ਘਰ ਦੇ ਵਿੱਚ ਕਿੰਨੇ ਬੰਦੇ ਆ, ਕਿੰਨੇ ਬੱਚੇ ਆ, ਕਿੰਨੇ ਔਰਤਾਂ, ਕਿੰਨੇ ਮਰਦ ਹੈਗੇ, ਉਹ ਸਾਰਾ ਰਿਕਾਰਡ ਹੁੰਦਾ ਹੈ।
ਬਿਲਕੁਲ ਬਿਲਕੁਲ ਜੀ। ਮੈਂਬਰ ਹੈ ਜੀ। ਜੀ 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 ਬਿਲਕੁਲ ਜੀ।
ਕਹਿੰਦੇ ਜਿਹੜੇ ਬਲਵਾਕਾਰੀ ਸੀ, ਜਿਨ੍ਹਾਂ ਨੇ ਦੰਗੇ ਕੀਤੇ, ਜਿਨ੍ਹਾਂ ਨੇ ਲੋਕਾਂ ਨੂੰ ਮਾਰਿਆ, ਕਤਲੇਆਮ ਕੀਤਾ, ਉਹਨਾਂ ਨੇ ਸਾਰਾ ਰਿਕਾਰਡ ਜਿਹੜਾ ਹੈਗਾ ਉਹ ਆਰਐਸਐਸ ਦੇ ਡੀਪੂਆਂ ਤੋਂ ਲਿਆ ਸੀ।
ਜੀ ਜੀ ਅੱਛਾ ਜੀ, ਉੱਥੋਂ ਇਕੱਠਾ ਕਰ ਲਿਆ।
ਹਾਂ, ਕਾਰਵਾਂ ਇੱਕ ਬਹੁਤ ਵੱਡਾ ਹਿੰਦੁਸਤਾਨ ਦਾ ਮੈਗਜ਼ੀਨ ਹੈ।
ਠੀਕ। ਮੈਗਜ਼ੀਨ ਹੈ, ਠੀਕ ਹੈ ਜੀ।
ਕਾਰਵਾਂ ਦੇ ਜੂਨ ਦੋ ਹਜ਼ਾਰ ਉੱਨੀ ਦੇ ਅੰਕ ਦੇ ਵਿੱਚ ਸ਼ਿਵਿੰਦਰ ਸਿੰਘ ਨੇ ਇੱਕ ਲੇਖ ਲਿਖਿਆ ਹੋਇਆ ਹੈ।
ਜੀ ਠੀਕ ਹੈ ਜੀ।
ਉਹ ਲੇਖ ਦੇ ਵਿੱਚ ਉਹ ਕੀ ਕਹਿੰਦੇ ਹੈ ਕਿ ਦਿੱਲੀ ਦੇ ਵਿੱਚ ਚੌਦਾਂ ਐਫ ਆਈ ਆਰ ਹੋਈਆਂ, ਜਿਹਨੂੰ ਆਪਾਂ ਪੰਜਾਬੀ 'ਚ ਪਰਚੇ ਕਹਿ ਦਿੰਦੇ ਹਾਂ।
ਚੌਦਾਂ ਸਿਰਫ ਜੀ।
ਹਾਂ, ਚੌਦਾਂ ਪਰਚੇ ਜਿੰਨੇ ਹੋਏ ਤਾਂ ਪਰਚੇ ਕਾਫੀ ਹੈ।
ਠੀਕ ਹੈ ਜੀ।
ਚੌਦਾਂ ਪਰਚਿਆਂ ਦਾ ਮੈਂ ਉਹਨਾਂ ਦਾ ਜ਼ਿਕਰ ਕਰਦਾ ਜਿਹਦੇ ਵਿੱਚ ਆਰਐਸਐਸ ਤੇ ਬੀਜੇਪੀ ਦਾ ਜ਼ਿਕਰ ਹੈ।
ਆਰਐਸਐਸ ਤੇ ਬੀਜੇਪੀ ਦਾ ਜ਼ਿਕਰ ਹੋਇਆ, ਠੀਕ ਹੈ ਜੀ।
ਹਾਂ, ਉਹ ਕਹਿੰਦੇ ਚੌਦਾਂ ਪਰਚਿਆਂ ਦੇ ਵਿੱਚ ਆਰਐਸਐਸ ਤੇ ਬੀਜੇਪੀ ਦੇ ਉਣੰਜਾ ਵਰਕਰਾਂ ਦੇ ਨਾਂ ਲਿਖੇ ਹੋਏ ਹੈ ਕਿ ਇਹਨਾਂ ਬੰਦਿਆਂ ਨੇ ਇੱਥੇ ਸਿੱਖਾਂ ਸਿੱਖਾਂ ਦਾ ਕਤਲੇਆਮ ਕੀਤਾ।
ਅੱਛਾ, ਠੀਕ ਹੈ ਜੀ।
ਇਹ ਜਿਹੜੇ ਕਿੱਥੇ ਹੋਏ, ਇਹ ਪਰਚੇ ਦਿੱਲੀ ਦੀ ਪੁਲਿਸ ਦੇ ਕੋਲੇ ਹੋਏ ਹੈ।
ਠੀਕ ਹੈ ਜੀ।
ਔਰ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਹਰੀਨਗਰ, ਆਸ਼ਰਮ, ਭਗਵਾਨ ਨਗਰ, ਸਨਲਾਈਟ ਕਲੋਨੀ, ਇਹਨਾਂ ਸਾਰੇ ਥਾਵਾਂ ਦੇ ਉੱਤੇ ਜਿਹੜੇ ਕਤਲ ਕਤਲ ਹੋਏ ਹੈ, ਇੱਥੇ ਸਾੜ ਫੂਕ ਹੋਈ ਹੈ, ਕੁੱਟ ਮਾਰ ਹੋਈ ਹੈ, ਇਹਦੇ ਸੰਬੰਧ ਵਿੱਚ ਇਹ ਪਰਚੇ ਦਰਜ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ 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 ਪਰਚੇ ਸ਼ਾਮਲ ਸੀਗੇ ਜੀ।
ਇਹ ਆਰਐਸਐਸ ਵਾਲੇ ਦੇ ਵਿੱਚ ਸ਼ਾਮਲ ਸੀ। ਠੀਕ ਹੈ, ਇਹਨਾਂ ਦੇ ਵਿੱਚ ਜਿਹੜੇ ਲੋਕ ਸ਼ਾਮਲ ਸੀ ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਹੈ ਰਾਮ ਕੁਮਾਰ ਜੈਨ।
ਜੀ ਰਾਮ ਕੁਮਾਰ ਜੈਨ।
ਹਾਂ, ਰਾਮ ਕੁਮਾਰ ਜੈਨ ਕੌਣ ਸੀ?
ਜੀ।
ਰਾਮ ਕੁਮਾਰ ਜੈਨ ਲਾਲ ਆਪਣੇ ਜਿਹੜੇ ਅਟਲ ਬਿਹਾਰੀ ਵਾਜਪਾਈ ਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਹੈ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵੀ ਰਹੇ ਹੈ।
ਪ੍ਰਧਾਨ ਮੰਤਰੀ ਜੀ, ਪ੍ਰਧਾਨ ਰਹੇ ਬਿਲਕੁਲ ਜੀ,
ਉੱਨੀ ਸੌ ਅੱਸੀ ਦੇ ਵਿੱਚ ਉਹਨਾਂ ਨੇ ਚੋਣ ਲੜੀ ਸੀ ਲੋਕ ਸਭਾ ਦੀ।
ਲੜੀ ਜੀ।
ਉੱਨੀ ਸੌ ਅੱਸੀ ਦੀ ਲੋਕ ਸਭਾ ਦੀ ਚੋਣ ਵੇਲੇ ਜਿਹੜਾ ਉਹਨਾਂ ਦਾ ਚੋਣ ਏਜੰਟ ਸੀ, ਉਹਦਾ ਨਾਂ ਸੀ ਰਾਮ ਕੁਮਾਰ ਜੈਨ।
ਜੀ ਰਾਮ ਕੁਮਾਰ ਜੀ
ਉਹਦਾ ਉਹਦਾ ਨਾਂ ਵੀ ਸਿੱਖ ਕਤਲੇਆਮ ਦੇ ਵਿੱਚ ਸ਼ਾਮਲ ਹੈ।
ਵਿੱਚ ਸ਼ਾਮਲ ਹੈ ਜੀ ਉਹ ਬੰਦਾ
ਜੇ ਪ੍ਰਧਾਨ ਮੰਤਰੀ ਵਾਜਪਾਈ ਸਾਹਿਬ ਵਰਗਾ ਬੰਦਾ ਜਿਹੜਾ ਬੀਜੇਪੀ ਦਾ ਪ੍ਰਧਾਨ ਰਿਹਾ ਹੋਵੇ, ਜਿਹੜਾ ਜਨਸੰਘ ਚੋਂ ਆਇਆ ਹੋਵੇ, ਉਹਦਾ ਚੋਣ ਏਜੰਟ ਕੋਈ ਇਹ ਤਾਂ ਹੈ ਨਹੀਂ ਵੀ ਤੁਹਾਡਾ ਤੁਹਾਡੇ ਮੇਰੇ ਵਰਗਾ ਬਣ ਜੂ, ਉਹ ਤਾਂ ਬੀਜੇਪੀ ਜਾਂ ਆਰਐਸਐਸ ਦਾ ਬੰਦਾ ਹੀ ਬਣੂਗਾ।
ਜੀ। ਜੀ ਬਿਲਕੁਲ ਬਿਲਕੁਲ ਜੀ ਜੀ ਇਹ ਬਿਲਕੁਲ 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 ਜੀ, ਬੰਦਾ ਬਣੋ, ਬਿਲਕੁਲ ਜੀ ਬਿਲਕੁਲ।
ਤੇ ਜੇ ਉਹ ਬੰਦਾ ਵੀ ਉਹਦਾ ਨਾਂ ਉਸ ਕਤਲੇਆਮ ਸ਼ਾਮਲ ਹੈ, ਤਾਂ ਫਿਰ ਕਿੱਥੋਂ ਦੱਸੋ ਵੀ ਜੋ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਹੈ ਕਿ ਜੀ ਸਿੱਖਾਂ ਨੂੰ ਪਨਾਹ ਦਿੱਤੀ ਹੈ, ਸਿੱਖਾਂ ਨੂੰ ਪਨਾਹ ਦਿੱਤੀ ਹੈ ਕਿ ਸਿੱਖਾਂ ਦਾ ਕਤਲੇਆਮ ਕੀਤਾ ਹੈ।
ਵਿੱਚ ਕਹਿੰਦੇ ਆ ਬਣਾ ਦਿੱਤੀ ਹੈ, ਕਤਲੇਆਮ ਕੀਤਾ ਹੈ, ਬਿਲਕੁਲ ਜੀ।
ਸਗੋਂ ਮੈਂ ਇਹ ਕਹੂੰਗਾ ਕਿ ਸਿੱਖਾਂ ਨੂੰ ਪਨਾਹ ਵੀ ਦਿੱਤੀ ਹੈ, ਬਹੁਤ ਸਾਰੇ ਸਿੱਖਾਂ ਦੀਆਂ ਜਾਨਾਂ ਵੀ ਬਚਾਈਆਂ। ਕਿਹਨਾਂ ਨੇ ਬਚਾਈਆਂ?
ਜੀ।
ਜਿਹੜੇ ਆਮ ਹਿੰਦੂ ਸੀ ਉਹਨਾਂ ਦੇ ਗੁਆਂਢੀ, ਜਿਨ੍ਹਾਂ ਦਾ ਕਿਸੇ ਪਾਰਟੀ ਨਾਲ ਕੋਈ ਤਲਕ ਨਹੀਂ ਸੀ, ਉਹ ਜਿਹੜੇ ਗੁਆਂਢੀ ਸੀ ਉਹਨਾਂ ਨੇ।
ਅੱਛਾ ਜੀ, ਪਾਰਟੀ ਨਾਲ ਕੋਈ ਸੰਬੰਧ ਨਹੀਂ ਜੀ।
ਮੈਂ ਤੁਹਾਨੂੰ ਜ਼ਿਕਰ ਕਰਨਾ ਚਾਹੁੰਦਾ, ਆਪਣੇ ਬਲਵਿੰਦਰ ਸਿੰਘ ਭੁੱਲਰ ਪੱਤਰਕਾਰ ਹੈ, ਇਹਨਾਂ ਦੇ ਚਾਚਾ ਜੀ ਹੈ ਜਿਨ੍ਹਾਂ ਦਾ ਨਾਂ ਹੈਗਾ ਸਰਦਾਰ ਗੁਰਬਚਨ ਸਿੰਘ ਭੁੱਲਰ।
ਜੀ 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 ਉੱਥੇ
ਉਹ ਬਹੁਤ ਉਹ ਦਿੱਲੀ 'ਚ ਬਹੁਤ ਵੱਡੇ ਲਿਖਾਰੀ ਹੈ, ਉਹ ਪੰਜਾਬੀ ਦੇ ਬੜੇ ਵੱਡੇ ਸਾਹਿਤਕਾਰ ਹੈ।
ਭੁੱਲਰ ਦਿੱਲੀ ਚ ਹੈ ਜੀ। ਜੀ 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 ਬਿਲਕੁਲ ਜੀ ਬਿਲਕੁਲ।
ਉਹ ਚੰਡੀਗੜ੍ਹ ਦੇ ਵਿੱਚ ਦੇਸ਼ ਸੇਵਕ ਤੇ ਪੰਜਾਬੀ ਟ੍ਰਿਬਿਊਨ ਦੇ ਐਡੀਟਰ ਰਹੇ।
ਅੱਛਾ, ਬਿਲਕੁਲ
ਉਹਨਾਂ ਉਹ ਪੀਤਮਪੁਰਾ 'ਚ ਰਹਿੰਦੇ ਹੈ।
ਠੀਕ ਹੈ ਜੀ।
ਉਹਨਾਂ ਨੂੰ ਉਸ ਵੇਲੇ ਪਨਾਹ ਉਹਨਾਂ ਦੇ ਹਿੰਦੂ ਗੁਆਂਢੀਆਂ ਨੇ ਦਿੱਤੀ ਸੀ।
ਅੱਛਾ ਜੀ, ਨਹੀਂ ਸੀ ਬੀਜੇਪੀ
ਉਹ ਆਰਐਸਐਸ ਦੇ ਨਾਲ ਸੰਬੰਧਿਤ ਨਹੀਂ ਸੀ ਤੇ ਨਾ ਉਹ ਬੀਜੇਪੀ ਨਾਲ ਸੰਬੰਧਿਤ ਸੀ। ਇਸ ਲਈ ਇਹ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਸਿੱਖਾਂ ਨੂੰ ਪਨਾਹ ਦਿੱਤੀ, ਬੜੇ ਵਾਰੀ ਕਿਹਾ ਪ੍ਰਧਾਨ ਮੰਤਰੀ ਸਾਹਿਬ ਨੇ ਕਿ ਅਸੀਂ ਸਿੱਖਾਂ ਦੇ ਕਾਤਲਾਂ ਨੂੰ ਸਜ਼ਾਵਾਂ ਦਿੱਤੀਆਂ, ਠੀਕ ਹੈ, ਉਹ ਤੁਹਾਡਾ ਇੱਕ ਪੋਲੀਟੀਕਲ ਲੋੜ ਹੈ, ਤੁਹਾਡੀ ਰਾਜਸੀ ਲੋੜ ਹੈ।
ਬਣਾ ਦਿੱਤੀ ਹੈ ਜੀ। ਜੀ, ਲੋੜ ਹੈ ਬਿਲਕੁਲ ਜੀ।
ਲੇਕਿਨ ਦੋ ਹਜ਼ਾਰ ਪੰਜ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਬਦਲੇ ਜਦੋਂ ਡਾਕਟਰ ਮਨਮੋਹਨ ਸਿੰਘ ਨੇ ਮੁਆਫੀ ਮੰਗੀ ਸੀ ਕੌਮ ਕੋਲੋਂ, ਸਾਰੇ ਦੇਸ਼ ਕੋਲੋਂ ਮਾਫੀ ਮੰਗੀ ਸੀ ਕਿ ਇਹ ਨਹੀਂ ਸੀ ਹੋਣਾ ਚਾਹੀਦਾ ਪ੍ਰਧਾਨ ਮੰਤਰੀ ਵਜੋਂ।
ਜੀ ਜੀ ਬਦਲੇ ਜੀ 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 ਮਾਫੀ ਮੰਗੀ ਸੀ ਬਿਲਕੁਲ ਜੀ, ਨਹੀਂ ਹੋਣਾ ਚਾਹੀਦਾ।
ਉਦੋਂ ਕਪਿਲ ਸਿੱਬਲ ਜਿਹੜੇ ਆ ਉਹ ਵੀ ਰਾਜ ਸਭਾ ਦੇ ਵਿੱਚ ਹੁੰਦੇ ਸੀ, ਔਰ ਕਪਿਲ ਸਿੱਬਲ ਨੇ ਉਸ ਵੇਲੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਜਿਹੜਾ ਇਹ ਕਤਲੇਆਮ ਹੋਇਆ, ਇਸ ਕਤਲੇਆਮ ਦੇ ਵਿੱਚ ਆਰਐਸਐਸ ਤੇ ਬੀਜੇਪੀ ਦਾ ਵੀ ਯੋਗਦਾਨ ਹੈ।
ਰਾਜ ਸਭਾ ਮੈਂਬਰ ਜੀ। ਜੀ। ਹੈ ਜੀ
ਇੱਥੇ ਗੱਲ ਨਹੀਂ, ਅਟਲ ਜਿਹੜੇ ਆਪਣੇ ਲਾਲ ਕ੍ਰਿਸ਼ਨ ਅਡਵਾਨੀ ਹੈ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ।
ਜੀ ਜੀ
ਉਹਦੇ ਵਿੱਚ ਹਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ Indira Gandhi operation blue star ਨਹੀਂ ਸੀ ਕਰਨਾ ਚਾਹੁੰਦੀ, ਅਸੀਂ ਉਹਤੇ ਦਬਾਅ ਪਾਇਆ, ਅਸੀਂ ਉਹਨੂੰ ਕਿਹਾ ਕਿ ਤੈਨੂੰ ਜਿਹੜਾ ਹੈ ਇਹ ਕਰਨਾ ਪੈਣਾ।
ਮਾਈ ਕੰਟਰੀ ਮਾਈ ਲਾਈਫ ਜੀ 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 ਜੀ
ਉਹ ਕਹਿੰਦੇ ਅਸੀਂ ਜਿਹੜਾ ਹੈਗਾ ਦਿੱਲੀ ਦੇ ਵਿੱਚ ਇੱਕ ਮਾਰਚ ਕੱਢਿਆ ਸੀ ਆਪਰੇਸ਼ਨ ਬਲੂ ਸਟਾਰ ਤੋਂ ਪੰਜ ਦਿਨ ਪਹਿਲਾਂ, ਉਹਦੇ ਰਾਹੀਂ ਮੰਗ ਕੀਤੀ ਸੀ ਕਿ ਪੰਜਾਬ ਨੂੰ ਆਰਮੀ ਦੇ ਹਵਾਲੇ ਕਰ ਦਿੱਤਾ ਜਾਵੇ।
ਜੀ ਜੀ ਠੀਕ ਹੈ ਜੀ,
ਇਹ ਸਾਰਾ ਕੁਝ ਤਾਂ ਉਹ ਆਪਣੇ ਡਾਕੂਮੈਂਟਸ ਦੇ ਵਿੱਚ ਮੰਨੀ ਬੈਠੇ ਹੈ, ਕਿਤਾਬਾਂ 'ਚ ਮੰਨੀ ਬੈਠੇ ਹੈ।
ਮੰਨੀ ਬੈਠੇ ਜੀ ਬਿਲਕੁਲ ਜੀ,
ਤੇ ਹੁਣ ਐਨ ਸੌ ਸਾਲ ਪੂਰੇ ਹੋਣ ਦੇ ਉੱਤੇ ਜਿਨ੍ਹਾਂ ਦੇ ਹੱਥ ਲਹੂ ਨਾਲ ਲਿਬੜੇ ਹੋਏ ਹੈ, ਪ੍ਰਧਾਨ ਮੰਤਰੀ ਸਾਹਿਬ ਉਹਨਾਂ ਤੇ ਪੋਚਾ ਫੇਰ ਰਹੇ ਹੈ ਕਿ ਜੀ ਇਹ ਤਾਂ ਬੜੇ ਦੇਸ਼ ਭਗਤ ਹੈ।
ਲਿਬੜੇ ਹੋਏ ਬਿਲਕੁਲ ਬਿਲਕੁਲ, ਪੋਚਾ ਫੇਰ ਰਹੇ ਆ ਜੀ ਬੜੇ ਜੀ।
ਸੋ ਜੇ ਘੱਟ ਗਿਣਤੀਆਂ ਪ੍ਰਤੀ ਜਿੰਨੀ ਨਕਾਰਾਤਮਕ ਪਹੁੰਚ RSS ਦੀ ਹੈ, ਕਿਸੇ ਦੀ ਨਹੀਂ ਰਹੀ ਤੇ ਸ਼ਾਇਦ ਹੀ ਅਗਾਂਹ ਨੂੰ ਵੀ ਰ- ਨਾ ਰਹੇ ਜੀ।
ਜੀ, ਜੀ। ਜੀ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਸਾਡਾ ਸਾਰੇ ਮੈਂ ਵੀਰਾਂ, ਭੈਣਾਂ, ਮਾਵਾਂ, ਧੀਆਂ ਜਿੰਨੇ ਵੀ ਸਾਡਾ ਪੇਜ ਵੇਖ ਫੇਸਬੁੱਕ ਪੇਜ ਵੇਖਦੇ ਆ, ਮੈਂ ਅਪੀਲ ਕਰੂੰਗਾ ਫਿਰ ਦੁਬਾਰਾ ਵੀ ਵੱਧ ਤੋਂ ਵੱਧ ਸ਼ੇਅਰ, ਫਾਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕੋਈ ਵੀ ਕਿਸੇ ਕਿਸਮ ਦਾ ਸੁਝਾਅ ਹੈ ਤਾਂ ਸਾਨੂੰ ਪਲੀਜ਼ ਇਹਦੇ ਉੱਤੇ ਮੈਸੇਜ ਦੇ ਇਨਬਾਕਸ ਦੇ ਵਿੱਚ ਦੱਸ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।